ਸੁਪਰਸਟਾਰ ਆਈ ਹੋਵੇ ਤੇ ਖੜੇ ਥੱਲੇ ਨੱਚੀ ਜਾਵੇ, ਇਦਾਂ ਹੋ ਸਕਦਾ? ਨਾ ਨਾ ਨਾ।
ਤੇਰੇ ਕੋਲੇ ਹੋਵਾਂ ਜਦੋਂ ਚੁੱਪ ਵੀ ਚੁੱਪ ਨਾ ਰਹਿੰਦੀ ਐ, ਤਾਰੇ ਟੁੱਟਦੇ ਨੇ ਜਦੋਂ ਉਹ ਤੁਰਦੀ ਆ ਕਿੱਥੇ ਕੁੜੀ, ਬਾਹਾਂ 'ਚ ਨਾ ਹੋਵੇ ਤੂੰ ਤਾਂ ਤੂੰ ਨੀ ਜਿਵੇਂ ਕੋਈ ਨਸ਼ਾ ਪੀਣਾ ਆ ਮੈਂ ਡੇਲਾ, ਥੋੜਾ ਜਿਹਾ ਟ੍ਰਿਪੀ ਆ ਪਰ ਤੂੰ ਏ ਤਾਂ it's alright। ਤੇਰਾ ਨੀ ਮੈਂ, ਤੇਰਾ ਨੀ ਮੈਂ।
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬੜੇ ਲੋਕ ਗੱਲਾਂ ਕਰ ਦਿੰਦੇ ਨੇ ਕਿ ਪੰਜਾਬੀ ਪਤਾ ਨਹੀਂ ਕਿੰਜ ਦੇ ਲੋਕ ਨੇ, ਪੰਜਾਬੀ ਲੈਂਗੁਏਜ ਕਿੰਜ ਦੀ ਏ, ਲੇਕਿਨ ਉਹਨਾਂ ਲੋਕਾਂ ਨੂੰ ਪੰਜਾਬ ਦੇ ਬਾਰੇ ਨੌਲੇਜ ਨਹੀਂ ਹੈ, ਪੰਜਾਬੀਆਂ ਦੇ ਬਾਰੇ ਨੌਲੇਜ ਨਹੀਂ ਹੈ। ਦਿਲਜੀਤ ਦੁਸਾਂਝ ਕੋਈ ਐਸਾ ਮੌਕਾ ਨਹੀਂ ਛੱਡਦਾ ਜਿੱਥੇ ਲੋਕਾਂ ਦੇ ਦਿਲ ਨਾ ਜਿੱਤੇ। ਲੰਡਨ ਦੇ ਵਿੱਚ ਇੱਕ ਸ਼ੋਅ ਹੋ ਰਿਹਾ ਸੀ, ਉਹ ਸ਼ੋਅ ਦੇ ਅੰਦਰ ਦਿਲਜੀਤ ਪਰਫਾਰਮ ਕਰ ਰਿਹਾ ਸੀ ਤੇ ਅਸੀਂ ਦੇਖਿਆ ਪਾਕਿਸਤਾਨ ਦੀ ਬਹੁਤ ਖੂਬਸੂਰਤ ਐਕਟਰ, ਬੜਾ ਵੱਡਾ ਨਾਮ ਹਾਨੀਆ ਆਮਰ ਜਦੋਂ ਸ਼ੋਅ ਦੇ ਅੰਦਰ ਗਈ ਤੇ ਦਿਲਜੀਤ ਦੁਸਾਂਝ ਨੇ ਕੀ ਕਮਾਲ ਦੀ ਇੱਕ ਕੈਮਿਸਟਰੀ ਬਣੀ। ਦਿਲਜੀਤ ਦੁਸਾਂਝ ਨੇ ਇੰਨੀ ਕੁ ਇੱਜ਼ਤ ਦਿੱਤੀ, ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਇਹਤਰਾਮ ਦਿੱਤਾ ਹਾਨੀਆ ਆਮਰ ਨੂੰ ਕਿ ਉਹਨੂੰ ਆਪਣੇ ਨਾਲ ਸਟੇਜ ਤੇ ਬੁਲਾਇਆ ਤੇ ਗਾਣਾ ਵੀ ਗਾਇਆ। ਅੱਜ ਆਪਾਂ ਦੇਖਾਂਗੇ ਕਿ ਪੰਜਾਬੀਆਂ ਦੀ ਜਿਹੜੀ ਖਿੱਚ ਏ, ਉਹ ਕਿੰਜ ਪੰਜਾਬੀਆਂ ਨੂੰ ਖਿੱਚਦੀ ਏ। ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਸੁਪਰਸਟਾਰ ਆਈ ਹੋਵੇ ਤੇ ਖੜੇ ਥੱਲੇ ਨੱਚੀ ਜਾਵੇ, ਇਦਾਂ ਹੋ ਸਕਦਾ? ਨਾ ਨਾ ਨਾ।
ਦਿਲਜੀਤ ਦੁਸਾਂਝ ਦਾ ਲੰਡਨ ਸ਼ੋਅ ਤੇ ਜਿੱਥੇ ਇੱਕ ਐਸੀ ਅਦਾਕਾਰਾ ਪਹੁੰਚੀ ਜੋ ਕਿ ਕਾਫੀ ਪਸੰਦ ਕੀਤੀ ਜਾਂਦੀ ਹੈ ਗਲੋਬਲੀ, ਲੇਕਿਨ ਉਹ ਹੈ ਇੱਕ ਪਾਕਿਸਤਾਨੀ ਅਦਾਕਾਰਾ। ਜੀ ਹਾਂ, ਜਦ ਹਾਨੀਆ ਪਹੁੰਚੀ ਦਿਲਜੀਤ ਦੇ ਸ਼ੋਅ 'ਚ ਤਾਂ ਦਿਲਜੀਤ ਦੀ ਜਦ ਉਹਨਾਂ ਤੇ ਪਈ ਨਜ਼ਰ, ਤਾਂ ਉਸ ਤੋਂ ਬਾਅਦ ਕੀ ਕੁਝ ਹੋਇਆ ਉਹ ਵੇਖਣਾ ਸੀ ਕਾਫੀ ਮੈਜੀਕਲ।
ਸੁਪਰਸਟਾਰ ਆਈ ਹੋਵੇ ਤੇ ਖੜੇ ਥੱਲੇ ਨੱਚੀ ਜਾਵੇ, ਇਦਾਂ ਹੋ ਸਕਦਾ? ਨਾ ਨਾ ਨਾ।
ਤੇਰੇ ਕੋਲੇ ਹੋਵਾਂ ਜਦੋਂ ਚੁੱਪ ਵੀ ਚੁੱਪ ਨਾ ਰਹਿੰਦੀ ਐ, ਤਾਰੇ ਟੁੱਟਦੇ ਨੇ ਜਦੋਂ ਉਹ ਤੁਰਦੀ ਆ ਕਿੱਥੇ ਕੁੜੀ, ਬਾਹਾਂ 'ਚ ਨਾ ਹੋਵੇ ਤੂੰ ਤਾਂ ਤੂੰ ਨੀ ਜਿਵੇਂ ਕੋਈ ਨਸ਼ਾ ਪੀਣਾ ਆ ਮੈਂ ਡੇਲਾ, ਥੋੜਾ ਜਿਹਾ ਟ੍ਰਿਪੀ ਆ ਪਰ ਤੂੰ ਏ ਤਾਂ it's alright। ਤੇਰਾ ਨੀ ਮੈਂ, ਤੇਰਾ ਨੀ ਮੈਂ ਅੱਖਾਂ ਦਾ ਟੱਕਿਆ ਹੋਣਾ ਨੀ ਮੈਂ, ਹੋਣਾ ਨੀ ਮੈਂ ਰਿਕਵਰ, ਤੈਨੂੰ ਜੋ ਤੱਕਿਆ ਰੇ, ਤੇਰਾ ਨੀ ਮੈਂ, ਤੇਰਾ ਨੀ ਮੈਂ। ਉਹ ਤੁਰਦੀ ਆ।
ਕਿੱਥੇ ਕੁੜੀ ਬਾਹਾਂ 'ਚ ਨਾ ਹੋਵੇ ਤੂੰ ਤਾਂ ਤੂੰ ਨੀ ਜਿਵੇਂ ਕੋਈ ਨਸ਼ਾ ਪੀਣਾ ਆ ਮੈਂ ਥੋੜਾ ਜਿਹਾ ਟ੍ਰਿਪੀ ਆ ਪਰ ਤੂੰ ਏ ਤਾਂ it's alright। ਨਸ਼ਾ ਪੀਣਾ ਆ ਮੈਂ ਥੋੜਾ ਜਿਹਾ ਟ੍ਰਿਪੀ ਆ ਪਰ ਤੂੰ ਏ ਤਾਂ it's alright। ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ, ਅੱਖਾਂ ਦਾ ਲੰਘ ਗਿਆ ਹੋਣਾ ਨੀ ਮੈਂ, ਹੋਣਾ ਨੀ ਮੈਂ ਰਿਕਵਰ। ਤੈਨੂੰ ਜੋ ਤੱਕਿਆ ਰਿਹਾ ਨੀ ਮੈਂ, ਰਿਹਾ ਨੀ ਮੈਂ ਸੋਬਰ। ਤੇਰਾ ਮੇਰੇ ਦਿਲ ਤੇ ਆ, ਰੂਹ ਤੇ ਆ ਅਸਰ, ਬੇਬੀ। ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ, ਬੇਬੀ, ਬੇਬੀ।
Thank you very much. Hi, London. शुक्रिया बहुत बहुत आपका। Thank you very much for having all of us, for entertaining us. Thank you so much.
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਇੱਕ ਬਹੁਤ ਹੀ ਪੋਜ਼ਿਟਿਵ ਵਾਈਬ ਆਂਦੀ ਹੈ, ਇੱਕ ਬ- ਬਹੁਤ ਹੀ ਅੱਛਾ ਲੱਗਦਾ ਹੈ ਕਿ ਅਸੀਂ ਦੇਖ ਰਹੇ ਹਾਂ ਕਿ ਹਾਨੀਆ ਆਮਿਰ ਉਹ ਸ਼ੋਅ ਦੇਖਣ ਵਾਸਤੇ ਲੰਡਨ ਦੇ ਵਿੱਚ ਦਿਲਜੀਤ ਦੁਸਾਂਝ ਦਾ ਰੁਕੀ ਤੇ ਜਦੋਂ ਸ਼ੋਅ ਦੇ ਅੰਦਰ ਗਈ ਤੇ ਦਿਲਜੀਤ ਦੁਸਾਂਝ ਨੇ ਸਾਰਿਆਂ ਦੇ ਦਿਲ ਜਿੱਤ ਲਏ। ਅਸੀਂ ਦੇਖ ਰਹੇ ਹਾਂ ਜਿਸ ਤਰ੍ਹਾਂ ਦਿਲਜੀਤ ਦੁਸਾਂਝ ਪੰਜਾਬੀ ਨੂੰ ਸਪੋਰਟ ਕਰ ਰਿਹਾ, ਪੰਜਾਬੀ ਮਾਂ ਬੋਲੀ ਨੂੰ ਪੂਰੀ ਦੁਨੀਆ ਦੇ ਅੰਦਰ ਜਾ ਕੇ ਐਕਸਪੋਜ਼ ਕਰ ਰਿਹਾ ਹੈ। ਇੱਕ ਬਹੁਤ ਅੱਛੀ ਸਾਈਡ ਦੁਨੀਆ ਨੂੰ ਦੇਖਣ ਨੂੰ ਮਿਲ ਰਹੀ ਹੈ। ਲੋਕ ਪੰਜਾਬੀਆਂ ਦੇ ਬਾਰੇ ਜਾਣਨਾ ਚਾਹੁੰਦੇ ਨੇ। ਦਿਲਜੀਤ ਦੁਸਾਂਝ ਨੇ ਫਿਰ ਦਿਲ ਜਿੱਤਿਆ ਤੇ ਕੀ ਕਮਾਲ ਦਾ ਜਿੱਤਿਆ। ਉਹ ਕੀ ਲਹਿੰਦਾ ਤੇ ਕੀ ਚੜ੍ਹਦਾ, ਹਰ ਪਾਸੇ ਦਿਲਜੀਤ ਦੁਸਾਂਝ ਦੀਆਂ ਗੱਲਾਂ ਆਉਣ ਲੱਗ ਗਈਆਂ। ਦਿਲਜੀਤ ਦੁਸਾਂਝ ਨੇ ਹਾਨੀਆ ਆਮਿਰ ਨੂੰ ਸਟੇਜ ਤੇ ਬੁਲਾਇਆ ਤੇ ਇਹ ਵੀ ਕਿਹਾ ਕਿ ਜਦੋਂ ਬਹੁਤ ਵੱਡਾ ਨਾਮ ਆਇਆ ਹੋਵੇ ਤੇ ਉਹਨੂੰ ਫਿਰ ਆਪਣੇ ਨਾਲ ਸਟੇਜ ਤੇ ਬੁਲਾ ਕੇ ਉਹਨਾਂ ਦਾ ਨਾਮ ਲਿਆ ਤੇ ਗਾਣਾ ਵੀ ਗਾਇਆ। ਬਹੁਤ ਵੱਡੀ ਗੱਲ ਹੈ, ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ। ਐਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।